ਚੰਡੀਗੜ੍ਹ ਤੋਂ ਲੇਹ ਜਾਣ ਲਈ ਤੀਜੀ ਸੜਕ ਬਣਾਈ ਜਾ ਰਹੀ ਹੈ। ਇਹ ਸੜਕ ਦੋ ਸੌ ਅਠਾਨਵੇਂ ਕਿਲੋਮੀਟਰ ਲੰਬੀ ਹੈ। ਲੰਬੀ ਨਿਮੋ ਪਦਮ ਚਰਚਾ ਰੋਡ ਇਹ ਲੇਹ ਲਈ ਪਹਿਲੀ ਹਰ ਮੌਸਮ ਵਿੱਚ ਚੱਲਣ ਵਾਲੀ ਸੜਕ ਹੋਵੇਗੀ, ਭਾਵ ਇਹ ਹਰ ਮੌਸਮ ਵਿੱਚ ਖੁੱਲੀ ਰਹੇਗੀ। ਜੇਕਰ ਤੁਸੀਂ ਚੰਡੀਗੜ੍ਹ ਤੋਂ ਜਾਂਦੇ ਹੋ ਤਾਂ ਪਹਿਲਾਂ ਤੁਸੀਂ ਦਰਚਾ ਪਹੁੰਚੋਗੇ, ਫਿਰ ਜਾਸ਼ੰਕਰ ਅਤੇ ਨਿਮੋ ਰਾਹੀਂ ਤੁਸੀਂ ਸਿੱਧੇ ਲੇਹ ਪਹੁੰਚੋਗੇ। ਵਰਤਮਾਨ ਵਿੱਚ ਲੇਹ ਪਹੁੰਚਣ ਲਈ ਚੰਡੀਗੜ੍ਹ ਤੋਂ ਜੰਮੂ, ਸ਼੍ਰੀਨਗਰ, ਦਰਾਸ, ਕਾਰਗਿਲ ਰਾਹੀਂ ਜਾਣਾ ਪੈਂਦਾ ਏ ਜਾਂ ਚੰਡੀਗੜ੍ਹ ਤੋਂ ਮਨਾਲੀ, ਕੋਲੋਂਗ, ਦਰਚਾ, ਡੇਬਲਿੰਗ ਡੇਬਰਿੰਗ ਰਮਸੇ ਰਾਹੀਂ ਲੇਹ ਜਾ ਸਕਦੇ ਹੋ। ਇਹ ਦੋਵੇਂ ਰਸਤੇ ਇੱਕ ਸੌ ਵੀਹ ਤੋਂ ਤਿੰਨ ਸੌ ਚਾਲੀ ਕਿਲੋਮੀਟਰ ਦੇ ਨੇ, ਲੰਬੇ ਹੁੰਦੇ ਨੇ ਅਤੇ ਸਰਦੀਆਂ ਵਿੱਚ ਬੰਦ ਹੁੰਦੇ ਨੇ। ਨਿਮੋ ਪਦੁਮ ਦਰਚਾ ਰੋਡ ਲੇਹ ਤੱਕ ਪਹੁੰਚਣ ਲਈ ਤੀਜਾ ਪਰ ਸਭ ਤੋਂ ਤੇਜ਼ ਅਤੇ ਸੁਵਿਧਾਜਨਕ ਰਸਤਾ ਹੋਵੇਗਾ। ਬਾਰਡਰ ਰੋਡਜ਼ ਆਰਗੇਨਾਈਜੇਸ਼ਨ ਇਸ ਸੜਕ ਦਾ ਨਿਰਮਾਣ ਸਾਲ ਦੋ ਹਜ਼ਾਰ ਬਾਈ ਤੋਂ ਕਰ ਰਿਹਾ ਹੈ। ਇਹ ਸੜਕ ਅਜੇ ਵੀ ਕੱਚੀ ਹੈ, ਕੰਕਰੀਟ ਵਿਛਾਉਣਾ ਬਾਕੀ ਹੈ, ਪਰ ਪਰਖਾਂ ਪਹਿਲਾਂ ਹੀ ਸ਼ੁਰੂ ਹੋ ਚੁੱਕੀਆਂ ਨੇ। ਵਾਹਨਾਂ ਨੂੰ ਹਰ ਬੁੱਧਵਾਰ ਅਤੇ ਐਤਵਾਰ ਨੂੰ ਆਉਣ ਜਾਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ। ਇਹ ਸੜਕ ਸੈਰ ਸਪਾਟਾ, ਆਵਾਜਾਈ ਅਤੇ ਫੌਜ ਲਈ ਬਹੁਤ ਲਾਭਦਾਇਕ ਸਾਬਤ ਹੋਵੇਗਾ ਅਤੇ ਜਾਸਕਰ ਘਾਟੀ ਦੀ ਆਰਥਿਕਤਾ ਵਿੱਚ ਵੀ ਸੁਧਾਰ ਕਰੇਗੀ। ਪਦਮ 'ਚ ਰਹਿਣ ਵਾਲੇ ਤਿਰਾਸੀ ਸਾਲਾ ਪਦਮ ਸ਼੍ਰੀ ਲਾਮਾ ਨੂੰ ਲਦਾਖ ਦੇ ਦਸ਼ਰਥ ਮਾਝੀ ਵੱਲੋਂ ਜਾਣਿਆ ਜਾਂਦਾ ਏ। ਇਹ ਉਹਨਾਂ ਦੀ ਪਹਿਲ ਕਦਮੀ ਦੇ ਕਾਰਨ ਹੀ ਸੀ ਕਿ ਇਸ ਹਰ ਮੌਸਮ ਵਿੱਚ ਚੱਲਣ ਵਾਲੇ ਰਸਤੇ ਦੀ ਨੀਂਹ ਰੱਖੀ ਗਈ। ਇਹ ਸੜਕ ਜਸੰਕਰ ਨਦੀ ਦੇ ਨਾਲ ਨਾਲ ਲਗਭਗ ਨੱਬੇ ਕਿਲੋਮੀਟਰ ਤੱਕ ਚੱਲਦੀ ਹੈ। ਹੇਠਲੇ ਹੇਠਲੇ ਹਿੱਸੇ ਵਿੱਚ ਇਹ ਸੜਕ ਪਹਾੜਾਂ ਨੂੰ ਕੱਟ ਕੇ ਬਣਾਈ ਗਈ ਹੈ। ਸੜਕ ਦੇ ਜ਼ਿਆਦਾਤਰ ਹਿੱਸੇ ਬਰਫ਼ਬਾਰੀ ਤੋਂ ਪ੍ਰਭਾਵਿਤ ਨਹੀਂ ਹੋਣਗੇ। ਘੱਟ ਰੇਂਜ ਦੇ ਕਾਰਨ ਇੱਥੇ ਘੱਟ ਬਰਫ਼ਬਾਰੀ ਹੁੰਦੀ ਹੈ। ਚੰਡੀਗੜ੍ਹ ਤੋਂ ਲੇਹ ਜਾਣ ਲਈ ਤੀਜੀ ਸੜਕ ਬਣਾਈ ਜਾ ਰਹੀ ਹੈ। ਇਹ ਸੜਕ ਦੋ ਸੌ ਅਠਾਨਵੇਂ ਕਿਲੋਮੀਟਰ ਲੰਬੀ ਹੈ। ਲੰਬੀ ਨਿਮੋ ਪਦਮ ਚਰਚਾ ਰੋਡ ਇਹ ਲੇਹ ਲਈ ਪਹਿਲੀ ਹਰ ਮੌਸਮ ਵਿੱਚ ਚੱਲਣ ਵਾਲੀ ਸੜਕ ਹੋਵੇਗੀ, ਭਾਵ ਇਹ ਹਰ ਮੌਸਮ ਵਿੱਚ ਖੁੱਲੀ ਰਹੇਗੀ। ਜੇਕਰ ਤੁਸੀਂ ਚੰਡੀਗੜ੍ਹ ਤੋਂ ਜਾਂਦੇ ਹੋ ਤਾਂ ਪਹਿਲਾਂ ਤੁਸੀਂ ਦਰਚਾ ਪਹੁੰਚੋਗੇ, ਫਿਰ ਜਾਸ਼ੰਕਰ ਅਤੇ ਨਿਮੋ ਰਾਹੀਂ ਤੁਸੀਂ ਸਿੱਧੇ ਲੇਹ ਪਹੁੰਚੋਗੇ। ਵਰਤਮਾਨ ਵਿੱਚ ਲੇਹ ਪਹੁੰਚਣ ਲਈ ਚੰਡੀਗੜ੍ਹ ਤੋਂ ਜੰਮੂ, ਸ਼੍ਰੀਨਗਰ, ਦਰਾਸ, ਕਾਰਗਿਲ ਰਾਹੀਂ ਜਾਣਾ ਪੈਂਦਾ ਏ ਜਾਂ ਚੰਡੀਗੜ੍ਹ ਤੋਂ ਮਨਾਲੀ, ਕੋਲੋਂਗ, ਦਰਚਾ, ਡੇਬਲਿੰਗ ਡੇਬਰਿੰਗ ਰਮਸੇ ਰਾਹੀਂ ਲੇਹ ਜਾ ਸਕਦੇ ਹੋ। ਇਹ ਦੋਵੇਂ ਰਸਤੇ ਇੱਕ ਸੌ ਵੀਹ ਤੋਂ ਤਿੰਨ ਸੌ ਚਾਲੀ ਕਿਲੋਮੀਟਰ ਦੇ ਨੇ, ਲੰਬੇ ਹੁੰਦੇ ਨੇ ਅਤੇ ਸਰਦੀਆਂ ਵਿੱਚ ਬੰਦ ਹੁੰਦੇ ਨੇ। ਨਿਮੋ ਪਦੁਮ ਦਰਚਾ ਰੋਡ ਲੇਹ ਤੱਕ ਪਹੁੰਚਣ ਲਈ ਤੀਜਾ ਪਰ ਸਭ ਤੋਂ ਤੇਜ਼ ਅਤੇ ਸੁਵਿਧਾਜਨਕ ਰਸਤਾ ਹੋਵੇਗਾ। ਬਾਰਡਰ ਰੋਡਜ਼ ਆਰਗੇਨਾਈਜੇਸ਼ਨ ਇਸ ਸੜਕ ਦਾ ਨਿਰਮਾਣ ਸਾਲ ਦੋ ਹਜ਼ਾਰ ਬਾਈ ਤੋਂ ਕਰ ਰਿਹਾ ਹੈ। ਇਹ ਸੜਕ ਅਜੇ ਵੀ ਕੱਚੀ ਹੈ, ਕੰਕਰੀਟ ਵਿਛਾਉਣਾ ਬਾਕੀ ਹੈ, ਪਰ ਪਰਖਾਂ ਪਹਿਲਾਂ ਹੀ ਸ਼ੁਰੂ ਹੋ ਚੁੱਕੀਆਂ ਨੇ। ਵਾਹਨਾਂ ਨੂੰ ਹਰ ਬੁੱਧਵਾਰ ਅਤੇ ਐਤਵਾਰ ਨੂੰ ਆਉਣ ਜਾਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ। ਇਹ ਸੜਕ ਸੈਰ ਸਪਾਟਾ, ਆਵਾਜਾਈ ਅਤੇ ਫੌਜ ਲਈ ਬਹੁਤ ਲਾਭਦਾਇਕ ਸਾਬਤ ਹੋਵੇਗਾ ਅਤੇ ਜਾਸਕਰ ਘਾਟੀ ਦੀ ਆਰਥਿਕਤਾ ਵਿੱਚ ਵੀ ਸੁਧਾਰ ਕਰੇਗੀ। ਪਦਮ 'ਚ ਰਹਿਣ ਵਾਲੇ ਤਿਰਾਸੀ ਸਾਲਾ ਪਦਮ ਸ਼੍ਰੀ ਲਾਮਾ ਨੂੰ ਲਦਾਖ ਦੇ ਦਸ਼ਰਥ ਮਾਝੀ ਵੱਲੋਂ ਜਾਣਿਆ ਜਾਂਦਾ ਹੈ। ਇਹ ਉਹਨਾਂ ਦੀ ਪਹਿਲ ਕਦਮੀ ਦੇ ਕਾਰਨ ਹੀ ਸੀ ਕਿ ਇਸ ਹਰ ਮੌਸਮ ਵਿੱਚ ਚੱਲਣ ਵਾਲੇ ਰਸਤੇ ਦੀ ਨੀਂਹ ਰੱਖੀ ਗਈ। ਇਹ ਸੜਕ ਜ਼ਾਂਸਕਰ ਨਦੀ ਦੇ ਨਾਲ ਨਾਲ ਲਗਭਗ ਨੱਬੇ ਕਿਲੋਮੀਟਰ ਤੱਕ ਚੱਲਦੀ ਹੈ। ਹੇਠਲੇ ਹੇਠਲੇ ਹਿੱਸੇ ਵਿੱਚ ਇਹ ਸੜਕ ਪਹਾੜਾਂ ਨੂੰ ਕੱਟ ਕੇ ਬਣਾਈ ਗਈ ਹੈ। ਸੜਕ ਦੇ ਜ਼ਿਆਦਾਤਰ ਹਿੱਸੇ ਬਰਫ਼ਬਾਰੀ ਤੋਂ ਪ੍ਰਭਾਵਿਤ ਨਹੀਂ ਹੋਣਗੇ। ਘੱਟ ਰੇਂਜ ਦੇ ਕਾਰਨ ਇੱਥੇ ਘੱਟ ਬਰਫ਼ਬਾਰੀ ਹੁੰਦੀ ਹੈ।